ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੱਲ ਕਰਦੇ ਹਾਂ ਜੀ ਖੇਡਾਂ kismat ਦੀਆਂ ਵੀਡੀਓ ਬਾਰੇ, ਜੋ ਕਿ ਨਵੀਂ ਸੀਰੀਜ਼ ਸ਼ੁਰੂ ਕੀਤੀ ਗਈ ਹੈ SADA PUNJAB ਦੀ ਟੀਮ ਵੱਲੋਂ। ਇੱਕ ਬਹੁਤ ਹੀ ਵਧੀਆ ਕਹਾਣੀ ਹੈ ਤੇ ਬਹੁਤ ਹੀ ਇੰਟਰਸਟਿੰਗ ਕਹਾਣੀ ਹੈ, ਜਿਸ ਵਿੱਚ ਇਹ ਦਿਖਾਇਆ ਗਿਆ ਹੈ ਕਿ ਲੋਕ ਬਾਹਰ ਜਾਣ ਲਈ ਕਿੰਨੇ ਉਤੇਜਿਤ ਹਨ। ਬਸ ਲੋਕਾਂ ਨੂੰ ਸਿਰਫ ਇਹ ਚਾਹੀਦਾ ਹੈ ਕਿ ਸਾਨੂੰ ਕੋਈ ਬਾਹਰ ਭੇਜ ਦੇਵੇ। ਇਸ ਵਾਸਤੇ ਉਹ ਕੁਝ ਵੀ ਨਹੀਂ ਸੋਚਦੇ। ਉਹ ਇਹ ਤੱਕ ਵੀ ਨਹੀਂ ਸੋਚਦੇ ਕਿ ਅਸੀਂ ਜਿਨ੍ਹਾਂ ਨੂੰ ਪੈਸੇ ਦੇ ਰਹੇ ਹਾਂ, ਕਿਤੇ ਉਹ ਸਾਡੇ ਪੈਸੇ ਲੈ ਕੇ ਭੱਜ ਹੀ ਨਾ ਜਾਣ। ਇਹੋ ਜਿਹੀ ਕਹਾਣੀ ਹੀ ਸ਼ੁਰੂ ਕੀਤੀ ਗਈ ਹੈ ਇਸ ਟੀਮ ਵੱਲੋਂ, ਜਿਸ ਵਿੱਚ ਬਬਲੂ ਬਹੁਤ ਵੱਡੀ ਗਲਤੀ ਕਰ ਬੈਠਦਾ ਹੈ, ਜਿਸ ਦੀ ਪੂਰੀ ਜਾਣਕਾਰੀ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦਵਾਂਗੇ। ਸੋ ਵੀਡੀਓ ਨੂੰ ਪੂਰੀ ਦੇਖਿਓ, ਚੰਗੀ ਲੱਗੀ ਤੇ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ। ਸੋ ਗੱਲ ਕਰਦੇ ਹਾਂ ਜੀ ਵੀਡੀਓ ਬਾਰੇ। ਵੀਡੀਓ ਦੇ ਵਿੱਚ ਦਿਖਾਇਆ ਗਿਆ ਹੈ ਕਿ ਬਬਲੂ ਨੂੰ ਬਾਹਰ ਜਾਣ ਦੀ ਇੰਨੀ ਜ਼ਿਆਦਾ ਕਾਹਲੀ ਹੈ, ਜਿਸ ਕਰਕੇ ਉਹ ਕਿਸੇ ਦੀ ਕੋਈ ਗੱਲ ਨਹੀਂ ਸੁਣ ਰਿਹਾ। ਉਸ ਨੇ ਸਿਰਫ ਇਹ ਪੱਕਾ ਕਰਨਾ ਸੀ ਕਿ ਉਹ ਏਜੰਟ ਠੀਕ ਹੈ ਤੇ ਇੱਕ ਆਪਣੇ ਵੱਲ ਬੰਦਾ ਰੱਖਣਾ ਸੀ, ਜਿਸ ਕਾਰਨ ਉਹ ਕਵਲ ਨੂੰ ਆਪਣੇ ਨਾਲ ਲੈ ਕੇ ਜਾਂਦਾ ਹੈ ਸੋਨੂ ਏਜੰਟ ਦੇ ਘਰ। ਕਵਲ ਨੂੰ ਦੇਖ ਕੇ ਸੋਨੂ ਕਵਲ ਨੂੰ ਕਹਿੰਦਾ ਹੈ ਕਿ ਜੇਕਰ ਤੂੰ ਬਾਹਰ ਜਾਣਾ ਹੈ ਤਾਂ ਮੈਂ ਤੈਨੂੰ ਵੀ ਬਾਹਰ ਭੇਜ ਦੇਵਾਂਗਾ। ਤੇ ਬਬਲੂ ਕਹਿੰਦਾ ਹੈ ਕਿ ਇਹਨਾਂ ਨੂੰ ਕੋਈ ਲੋੜ ਨਹੀਂ ਹੈ, ਕਿਉਂਕਿ ਜਿੰਨੀ ਕਮਾਈ ਇਹਨਾਂ ਨੇ ਬਾਹਰ ਜਾ ਕੇ ਕਰਨੀ ਹੈ, ਉਸ ਤੋਂ ਵੱਧ ਕਮਾਈ ਇਹ ਇੱਥੇ ਹੀ ਕਰਦੇ ਹਨ। ਸੋ ਕਵਲ ਨੇ ਕਿਹਾ ਕਿ ਭਾਜੀ, ਮੈਂ ਬਾਹਰ ਨਹੀਂ ਜਾਣਾ, ਤੁਸੀਂ ਬਸ ਬਬਲੂ ਨੂੰ ਹੀ ਸਹੀ ਤਰੀਕੇ ਨਾਲ ਬਾਹਰ ਭੇਜ ਦਿਓ। ਤੇ ਕਵਲ ਨੂੰ ਸੋਨੂ ਦੀਆਂ ਗੱਲਾਂ ਸੁਣ ਕੇ ਉਸ ਤੇ ਥੋੜ੍ਹਾ ਸ਼ੱਕ ਵੀ ਹੁੰਦਾ ਹੈ, ਜਿਸ ਕਾਰਨ ਉਹ ਉਸ ਨੂੰ ਕਹਿੰਦਾ ਹੈ ਕਿ ਮੈਨੂੰ ਆਪਣੇ ਥੋੜ੍ਹੇ ਜਿਹੇ ਡਾਕੂਮੈਂਟ ਦਿਖਾ ਦਿਓ, ਪਰ ਸੋਨੂ ਡਾਕੂਮੈਂਟ ਦਿਖਾਉਣ ਤੋਂ ਮਨਾ ਕਰ ਦਿੰਦਾ ਹੈ ਤੇ ਉਸ ਨੂੰ ਗੱਲਾਂ ਵਿੱਚ ਉਲਝਾ ਲੈਂਦਾ ਹੈ। ਕਵਲ ਨੂੰ ਸ਼ੱਕ ਹੁੰਦਾ ਹੈ ਤੇ ਉਹ ਬਬਲੂ ਨੂੰ ਸਮਝਾਉਂਦਾ ਹੈ ਕਿ ਬਬਲੂ, ਮੇਰੀ ਗੱਲ ਮੰਨ, ਇਸ ਨੇ ਤੇਰੇ ਪੈਸੇ ਖਰਾਬ ਕਰ ਦੇਣੇ ਹਨ। ਪਰ ਬਬਲੂ ਕਵਲ ਦੀ ਕੋਈ ਗੱਲ ਨਹੀਂ ਸੁਣਦਾ ਤੇ ਕਵਲ ਨੂੰ ਕਹਿੰਦਾ ਹੈ ਕਿ ਯਾਰ, ਮੈਂ ਤੈਨੂੰ ਇੱਥੇ ਇਸ ਕਰਕੇ ਲੈ ਕੇ ਆਇਆ ਸੀ ਕਿ ਤੂੰ ਇਹਦੇ ਨਾਲ ਗੱਲ ਕਰ ਲੈ। ਪਰ ਕਵਲ ਦੇ ਬਹੁਤ ਸਮਝਾਉਣ ਦੇ ਬਾਵਜੂਦ ਵੀ ਬਬਲੂ ਏਜੰਟ ਨੂੰ ਪੈਸੇ ਦੇ ਦਿੰਦਾ ਹੈ ਤੇ ਉਸ ਤੋਂ ਬਾਅਦ ਉਹੀ ਹੁੰਦਾ ਹੈ ਜਿਸ ਦਾ ਡਰ ਸੀ। ਬਬਲੂ ਜਦੋਂ ਏਜੰਟ ਨੂੰ ਪੈਸੇ ਦੇ ਦਿੰਦਾ ਹੈ ਤਾਂ ਉਸ ਤੋਂ ਬਾਅਦ ਉਹ ਉਹਨੂੰ ਲਾਰੇ ਲਗਾਉਣ ਲੱਗ ਜਾਂਦਾ ਹੈ ਕਿ ਤੇਰਾ ਕੰਮ ਜਲਦੀ ਹੀ ਬਣ ਜਾਊਗਾ, ਪਰ ਹਜੇ ਤੱਕ ਬਬਲੂ ਦਾ ਕੋਈ ਵੀ ਕੰਮ ਨਹੀਂ ਬਣਿਆ ਤੇ ਉਹ ਬਾਹਰ ਨਹੀਂ ਜਾ ਸਕਿਆ। ਸੋ ਕਵਲ ਦੇ ਸਮਝਾਉਣ ਦੇ ਬਾਵਜੂਦ ਵੀ ਬਬਲੂ ਨੇ ਇੰਨਾ ਵੱਡਾ ਸਟੈਪ ਚੱਕ ਲਿਆ ਤੇ ਹੁਣ ਉਹ ਰੋਜ਼ ਏਜੰਟ ਦੇ ਗੇੜੇ ਮਾਰ ਰਿਹਾ ਹੈ। ਹੁਣ ਦੇਖਦੇ ਹਾਂ ਕਿ ਸੋਨੂ ਉਸ ਨੂੰ ਬਾਹਰ ਭੇਜਦਾ ਹੈ ਜਾਂ ਨਹੀਂ, ਤਾਂ ਅੱਗੇ ਕੀ ਹੁੰਦਾ ਹੈ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ।